ਤਾਂ ਫਤਿਹਗੜ ਚੂੜੀਆਂ ਡੇਰਾ ਰੋਡ ਪਿੰਡ ਡੋਗਰ ਤੇ ਲਾਲੇ ਨੰਗਲ ਦੇ ਵਿਚਕਾਰ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਸਾਂਝੀ ਕਾਰਵਾਈ ਕਰਦੇ ਹੋਏ ਭਾਰੀ ਮਾਤਰਾ ਦੇ ਵਿੱਚ ਨਸ਼ੀਲਾ ਕੈਮੀਕਲ ਫੜਿਆ ਹੈ। ਇਸ ਸੰਬੰਧੀ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਵਿਜੇ ਕੁਮਾਰ ਅਤੇ ਏਐਸਆਈ ਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਡੇਰਾ ਰੋਡ ਉੱਤੇ ਕਿਸੇ ਨੇ ਸੜਕ ਕੰਢੇ ਨਸ਼ੀਲੇ ਪਦਾਰਥ ਰੱਖੇ ਨੇ, ਜਿਸ ਉੱਤੇ ਫਤਿਹਗੜ੍ਹ ਚੂੜੀਆਂ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਸਾਂਝੀ ਕਾਰਵਾਈ ਕਰਦਿਆਂ ਫਤਿਹਗੜ੍ਹ ਚੂੜੀਆਂ ਦੇ ਥਾਣਾ ਤੋਂ 3 ਕਿਲੋਮੀਟਰ ਦੂਰੀ ਉੱਤੇ ਡੇਰਾ ਰੋਡ ਉੱਤੇ ਭਾਰੀ ਮਾਤਰਾ ਦੇ ਵਿੱਚ ਡਰੰਮਾਂ ਤੇ ਵੱਡੇ ਕੈਨਾਂ 'ਚ ਲੁਕੋ ਕੇ ਰੱਖਿਆ ਨਸ਼ੀਲਾ ਕੈਮੀਕਲ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਫੜੇ ਗਏ ਨਸ਼ੀਲੇ ਕੈਮੀਕਲ ਨੂੰ ਲੈਬ ਦੇ ਵਿੱਚ ਜਾਂਚ ਦੇ ਲਈ ਭੇਜਿਆ ਜਾਵੇਗਾ ਤੇ ਜੋ ਵੀ ਰਿਪੋਰਟ ਆਵੇਗੀ, ਉਸ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਜੀ ਅੱਜ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੇ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਸੀ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਕੋਈ ਤਰਲ ਪਦਾਰਥ ਜਿਹੜਾ ਨਾ, ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ।
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰੰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ। ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਕੋਹਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ। ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਹਾਂ।